ਸ੍ਰੀ ਮੁਕਤਸਰ ਸਾਹਿਬ ਨਗਰ ਕੌਂਸਲ ਦੀ ਪ੍ਰਧਾਨ ਕ੍ਰਿਸ਼ਨ ਕੁਮਾਰ ਸ਼ੰਮੀ ਤੇਰੀਆ ਦੀ ਅਗਵਾਈ ਹੇਠ ਪਹਿਲੀ ਮੀਟਿੰਗ ਹੋਈ ਅਤੇ ਆਨਲਾਈਨ ਸਹੁੰ ਚੁੱਕ ਸਮਾਗਮ ਦੌਰਾਨ ਕਾਂਗਰਸ ਵੱਲੋਂ ਪਾਏ ਗਏ ਮਤਿਆਂ ਦੇ ਵਿਰੋਧ ਵਜੋਂ ਅਕਾਲੀਆਂ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਬਾਈਕਾਟ ਕਰ ਦਿੱਤਾ ਗਿਆ। ਪ੍ਰਦਰਸ਼ਨ 'ਚ ਸਫਾਈ ਸੇਵਕ ਯੂਨੀਅਨ ਵੱਲੋਂ ਵੀ ਸ਼ਾਮਿਲ ਹੁੰਦਿਆਂ ਹੋਇਆਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ ਗਈ।
ਅੱਜ ਜਿਹੜੀ ਪਹਿਲੀ ਮੀਟਿੰਗ ਹੋਈ ਸਾਡੀ, ਸਹੁੰ ਵਾਲਾ ਸੀਗਾ ਸਿਸਟਮ ਜੋ, ਉਹ ਬੜੀ ਸੁੱਖ ਸ਼ਾਂਤੀ ਨਾਲ ਹੋਈ ਆ। ਜਿਹੜੇ ਬਾਕੀ ਰਹਿੰਦੇ ਕਾਉਂਸਲਰ, ਉਹਨਾਂ ਨੇ ਸਹੁੰ ਚੱਕ ਕੇ ਤੇ ਦੂਜੀ ਮੀਟਿੰਗ ਸ਼ੁਰੂ ਕੀਤੀ ਹੈ।
AKALI DAL ਵੱਲੋਂ ਬਾਈਕਾਟ ਕੀਤਾ ਗਿਆ ਸੀ ਮੀਟਿੰਗ ਦਾ, ਨਾਅਰੇਬਾਜ਼ੀ ਕੀਤੀ ਗਈ।
ਹੁਣ ਆਪੋਜੀਟ ਪਾਰਟੀ ਹੈ, ਉਹ ਤਾਂ ਬਾਈਕਾਟ ਕਰਨਾ ਹੀ ਕਰਨਾ। ਬਾਕੀ ਸਾਰੇ ਜਿੰਨੇ ਵੀ ਸਾਡੇ ਮਿਊਨਿਸਪਲ ਕਾਉਂਸਲਰ ਹੈਗੇ ਕਾਂਗਰਸ ਦੇ, ਉਹ ਸਾਰੇ ਬੈਠੇ ਆ। ਵੀਹ ਨੰਬਰ ਵਾਰਡ ਦਾ ਵੀ ਐਮ ਸੀ ਬੈਠਾ, ਜੋ ਪਹਿਲਾਂ ਜਾਇ ਤੇ ਕਾਂਗਰਸ ਚ ਉਹ ਵੀ ਆ, ਉਹਨਾਂ ਬੈਠੇ ਸਾਰੇ। ਬਾਕੀ ਮਤੇ ਪਾਸ ਹੋ ਗਏ, ਕੋਈ ਮਤਾ ਨਹੀਂ ਰਹਿ ਗਿਆ ਜਿਹੜਾ ਨਾ ਪਾਸ ਹੋਇਆ।
AKALI DAL ਵੱਲੋਂ
ਤੇ ਅੱਜ ਸਾਨੂੰ ਇਸ ਮੀਟਿੰਗ 'ਚ ਬੁਲਾਇਆ ਗਿਆ ਜੀ। ਪਹਿਲਾਂ ਸਾਨੂੰ ਸਹੁੰ ਚੁਕਾ ਕੇ ਪਹਿਲਾ ਜਿਹੜਾ ਮਤਾ ਪਾਸ ਕੀਤਾ ਗਿਆ ਜੀ। ਦੂਜੇ ਮਤੇ ਵਿੱਚ ਸਾਨੂੰ ਕੁਝ ਕੁ ਇਹੋ ਜਿਹੀਆਂ ਸ਼ਰਤਾਂ ਸਾਨੂੰ ਅੱਗੇ ਰੱਖੀਆਂ ਗਈਆਂ ਜੋ ਕਿ ਅਸੀਂ ਸੋਚ ਵੀ ਨਹੀਂ ਸਕਦੇ, ਜੋ ਕਿ ਅ, ਆਪਣੇ ਵਾਟਰ ਵਰਕਸ ਦੇ ਜੇ ਟਿਊਬਵੈੱਲ ਦੇ ਬਿੱਲ ਹੈ ਜੀ ਔਰ ਟਿਊਬਵੈੱਲ ਜਿਹੜੇ ਕਨੈਕਸ਼ਨ ਹੈ ਜੀ।
ਇਸ ਨੂੰ ਬਾਈਕਾਟ ਕਰਦੇ ਆ। ਸਾਡੀ ਸਾਰਿਆਂ ਅੱਗੇ ਬੇਨਤੀ ਹੈ ਵੀ ਜਿਹੜੇ ਵੀ ਇਹਨਾਂ ਨੇ ਪਾਏ ਆ, ਟੈਂਡਰ ਪਾਏ ਆ, ਬੰਦਿਆਂ ਨੇ ਜਿਹੜੇ ਪਾਏ ਆ, ਕਿਸੇ ਨਾਲ ਡਿਸਕਸ ਕੀਤਾ? ਇੱਕ ਬੰਦੇ ਨਾਲ ਵੀ ਡਿਸਕਸ ਕੀਤਾ ਹੋਵੇ, ਅਸੀਂ ਦੇਣਦਾਰ ਆ। ਇੱਕ ਬੰਦੇ ਨਾਲ ਵੀ। ਇਹ ਇਹਨਾਂ ਨੇ ਸਤਾਰਾਂ ਕਰੋੜ ਦੇ ਟੈਂਡਰ ਲਾਏ ਆ। ਸਤਾਰਾਂ ਕਰੋੜ ਚੋਂ ਵਿੱਚੋਂ ਮੰਨ ਲਓ ਜੇ ਦੋ ਬੰਦਿਆਂ ਨੂੰ ਪੁੱਛ ਲਿਆ, ਬਾਕੀ ਅੱਠ ਬੰਦੇ ਮਾੜੇ ਸੀਗੇ। ਕਿਸੇ ਨੂੰ ਪੁੱਛਿਆ? ਕਿਸੇ ਨੂੰ ਨਹੀਂ ਪੁੱਛਿਆ। ਫਿਰ ਦੇਖੋ ਵੀ ਇਹਨਾਂ ਨੇ ਜਿਹੜਾ ਦੋ ਕਰੋੜ ਰੁਪਈਆ, ਇੱਕ ਮਿੰਟ ਜੀ, ਇੱਕ ਮਿੰਟ, ਜਿਹੜਾ ਦੋ ਕਰੋੜ ਰੁਪਈਆ ਇਹਨਾਂ ਨੇ ਪਾਇਆ, ਪੰਜਾਹ ਪੰਜਾਹ ਲੱਖ ਰੁਪਈਆ ਇੱਕ ਲੱਖ ਇੱਕ ਤੋਂ ਪੰਦਰਾਂ ਤੱਕ ਵਾਰਡ ਦੇ ਵਾਲਿਆਂ ਨੂੰ ਵਾਟਰ ਬਾਕਸ ਵਾਸਤੇ, ਸੋਲਾਂ ਤੋਂ ਇਕੱਤੀ ਤੱਕ ਸੈਂਟਰੀ ਉਹਦੇ ਸੀਵਰੇਜ ਵਾਸਤੇ, ਫਿਰ ਇੱਕ ਤੋਂ ਪੰਦਰਾਂ ਤੱਕ ਵਾਟਰ ਬਾਕਸ ਵਾਸਤੇ, ਫਿਰ ਇਹ ਸੋਲਾਂ ਤੋਂ ਇਕੱਤੀ ਸੈਂਟਰੀ ਵਾਸਤੇ। ਵੀ ਇਹਨਾਂ ਨੇ ਕਿਹਨਾਂ ਨਾਲ ਡਿਸਕਸ ਕੀਤੀ ਵੀ ਦੋ ਕਰੋੜ ਰੁਪਈਆ ਕਮਾਈ ਕਰੇ ਮਿਊਨਿਸਪਲ ਕਮੇਟੀ, ਮਿਹਨਤ ਕਰੀਏ ਮਿਊਨਿਸਪਲ ਕਮੇਟੀ, ਚੱਕ ਕੇ ਪੈਸੇ ਦੇ ਦੀ ਦੋ ਕਰੋੜ ਰੁਪਈਆ ਪਬਲਿਕ ਹੱਥ ਨੂੰ। ਇਸ ਵਾਸਤੇ ਨਾਲ ਦੱਸੋ ਕਾਹਦੇ ਵਾਸਤੇ? ਅਸੀਂ ਤਿਆਰ ਆ, ਅਸੀਂ ਕੰਮ ਨੂੰ ਕਰਨ ਨੂੰ ਤਿਆਰ ਆ, ਪਰ ਇਹ ਨਾ ਡਿਸਕਸ ਨਾ ਕਰੋ ਨਾ ਯਾਰ। ਦੋ ਕਰੋੜ ਰੁਪਈਆ ਬਹੁਤ ਹੁੰਦਾ ਜਿਹੜਾ ਆਪਾਂ ਪਬਲਿਕ ਹੱਥ ਨੂੰ ਫੜਾ ਦਈਏ ਮਿੰਟਾਂ 'ਚ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.